ਅਕਾਲ ਪੁਰਖ ਦੀ ਫੌਜ ਵੱਲੋਂ ਅੱਜ ਇੱਕ ਵਧੀਆ ਖਾਸ ਉਪਰਾਲਾ ਕੀਤਾ ਗਿਆ ਹੈ। ਬੱਚਿਆਂ ਨੂੰ ਬਾਣੀ ਅਤੇ ਬਾਣੀ ਜੋੜਨ ਲਈ ਇਹ ਉਪਰਾਲਾ ਹੈ, ਸਾਡਾ ਵਿਰਸਾ ਸਾਡਾ ਪਰਿਵਾਰ। ਸੋ ਹਰ ਸਾਲ ਤਰ੍ਹਾਂ ਇਸ ਸਾਲ ਵੀ ਇਹਨਾਂ ਦੇ ਵੱਲੋਂ ਛੋਟੇ ਛੋਟੇ ਬੱਚਿਆਂ ਦੇ ਗੁਰਬਾਣੀ ਮੁਕਾਬਲੇ, ਦਸਤਾਰ ਮੁਕਾਬਲੇ ਰੱਖੇ ਗਏ ਨੇ। ਸੋ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਨੇ ਜੋ ਬਾਣੇ ਵਿੱਚ ਸਜ ਕੇ ਸਜਾ ਕੇ ਆਏ ਹੋਏ ਨੇ। ਬੱਚੇ ਬੱਚੀਆਂ ਇਹ ਬਾਣੇ ਦੇ ਵਿੱਚ ਬਹੁਤ ਸੋਹਣੇ ਲੱਗ ਰਹੇ ਨੇ। ਸੋ ਛੋਟੇ ਛੋਟੇ ਬੱਚੇ ਨੇ ਇਹ, ਔਰ ਇਹਨਾਂ ਦੇ ਜਿਹੜੇ ਕਿ ਛੋਟੇ ਛੋਟੇ ਮੁਕਾਬਲੇ ਵੀ ਰੱਖੇ ਗਏ ਨੇ, ਤਾਂ ਜੋ ਇਹਨਾਂ ਬੱਚਿਆਂ ਵਿੱਚ ਉਤਸ਼ਾਹ ਵਧੇ, ਇਹਨਾਂ ਨੂੰ ਇਤਿਹਾਸ ਨਾਲ ਜੋੜਨ ਦੇ ਲਈ ਖਾਸ ਉਪਰਾਲਾ ਅਕਾਲ ਪੁਰਖ ਦੀ ਫੌਜ ਵੱਲੋਂ। ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਬੱਚੇ ਜੋ ਸਵੇਰ ਤੋਂ ਹੀ ਇੱਥੇ ਤਿਆਰ ਬਰ ਤਿਆਰ ਹੋ ਕੇ ਆਏ ਨੇ ਔਰ ਬਾਣੇ ਦੇ ਵਿੱਚ ਬਹੁਤ ਸੋਹਣੇ ਸਜੇ ਹੋਏ ਨੇ। ਸੋ ਤਸਵੀਰਾਂ Amritsar ਦੀਆਂ ਨੇ, ਜਿੱਥੇ ਕਿ ਅਕਾਲ ਪੁਰਖ ਦੀ ਫੌਜ ਵੱਲੋਂ ਅੱਜ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ ਅਕਾਲ ਪੁਰਖ ਦੀ ਫੌਜ ਵੱਲੋਂ। ਔਰ ਸਾਡਾ ਵਿਰਸਾ, ਵਿਰਸੇ ਨੂੰ ਸੰਭਾਲਣ ਦੀ ਜਿਹੜੀ ਕਿ ਲੋੜ ਹੈ, ਇਹਨਾਂ ਬੱਚਿਆਂ ਨੂੰ ਬਾਣੀ ਅਤੇ ਬਾਣੀ ਨਾਲ ਜੋੜਨ ਲਈ ਖਾਸ ਉਪਰਾਲਾ ਕੀਤਾ ਗਿਆ ਹੈ। ਬੱਚੇ ਬਾਣੇ ਦਮਾਲੇ ਸਜਾ ਕੇ, ਬਾਣਾ ਪਾ ਕੇ ਪਹੁੰਚੇ ਹੋਏ ਨੇ ਔਰ ਇਹਨਾਂ ਦੇ ਨਾਲ ਹੀ ਮੁਕਾਬਲਿਆਂ ਦੇ ਵਿੱਚ ਭਾਗ ਲਿਆ, ਜਿਨ੍ਹਾਂ ਵਿੱਚ ਦਸਾਂ ਗੁਰੂਆਂ ਦੇ ਨਾਂ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਦੇ ਨਾਮ ਔਰ ਹੋਰ ਵੀ ਜਿਹੜੇ ਮੁਕਾਬਲੇ ਰੱਖੇ ਗਏ ਨੇ। ਸੋ ਪੂਰੀ ਜਾਣਕਾਰੀ ਦੇ ਲਈ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਇਹਨਾਂ ਮੈਂਬਰਾਂ ਦੇ ਨਾਲ, ਜਿਹੜੇ ਕਿ ਇਹ ਸਾਰਾ ਆਰਗੇਨਾਈਜ਼ ਕਰ ਰਹੇ ਨੇ, ਉਹਨਾਂ ਦੇ ਨਾਲ ਕਿ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਇਸ ਤਰ੍ਹਾਂ ਦੇ ਉਪਰਾਲੇ ਹੋਰ ਥਾਵਾਂ ਤੇ ਵੀ ਹੋਣੇ ਚਾਹੀਦੇ ਨੇ, ਤਾਂ ਜੋ ਸਾਡੇ ਜਿਹੜੇ ਨੌਜਵਾਨ ਨੇ, ਜਿਹੜੇ ਬੱਚੇ ਬੱਚੀਆਂ ਨੇ, ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਸਿੰਘ ਸਾਹਿਬ।
ਜੀ, ਜਿਹੜਾ ਕਿ ਇਹ ਉਪਰਾਲਾ ਕੀਤਾ ਗਿਆ ਹੈ, ਇਸ ਤਰ੍ਹਾਂ ਦੇ ਹੋਰ ਵੀ ਉਪਰਾਲੇ ਚਾਹੀਦੇ ਨੇ, ਤਾਂ ਜੋ ਸਾਡੇ ਜਿਹੜੇ ਬੱਚੇ ਨੇ, ਬੱਚੀਆਂ ਨੇ, ਛੋਟੇ ਛੋਟੇ ਬੱਚੇ ਨੇ, ਕਿਉਂਕਿ ਕਹਿੰਦੇ ਨੇ ਜਿਹੜੇ ਬੱਚਿਆਂ ਨੂੰ ਸ਼ੁਰੂ ਵਿੱਚ ਜੋ ਉਹਨਾਂ ਦਿਮਾਗ ਵਿੱਚ ਪਾ ਦਿੱਤਾ ਜਾਵੇ, ਜੋ ਉਹਨਾਂ ਨੂੰ ਸਿਖਾ ਦਿੱਤਾ ਜਾਵੇਗਾ, ਉਹੀ ਅੱਗੇ ਜਾ ਕੇ ਉਹ ਬੱਚੇ ਸਿੱਖਦੇ ਨੇ।
ਡੈਫੀਨਿਟਲੀ ਵੀਰ ਜੀ, ਮੈਂ ਇੱਥੇ ਇੱਕ ਗੱਲ ਤੁਹਾਡੀ ਬਿਲਕੁਲ ਕਰੈਕਟ ਆ ਕਿ ਬੱਚੇ ਸਫੇਦ ਕਾਗਜ਼ ਨੇ, ਕੋਰਾ ਕਾਗਜ਼ ਨੇ। ਅਸੀਂ ਉਹਨਾਂ ਦੇ ਹਿਰਦੇ ਤੇ ਜੋ ਲਿਖਤਾ ਉਹ ਸਾਰੀ ਉਮਰ ਲੈਣਾ ਵਾ। ਅੱਜ ਜਿਹੜੇ ਇੱਥੋਂ ਗੁੜ੍ਹਤੀ ਲੈ ਕੇ ਜਾ ਰਹੇ ਆ, ਸਾਰੀ ਉਮਰ ਇਹਨਾਂ ਤੇ ਰਹਿਣੀ ਤੇ ਇਹ ਅੱਗੇ ਜਾ ਕੇ ਇਹ ਸਾਡਾ ਭਵਿੱਖ ਨੇ। ਇਹ ਅਸੀਂ ਆਪਦੀ ਆਉਣ ਵਾਲੀ ਪਨੀਰੀ ਨੂੰ ਜਦੋਂ ਸਾਂਭ ਲਾਂਗੇ ਨਾ, ਤੇ ਸਾਨੂੰ ਇੱਕ ਤੇ ਆਪਣੇ ਆਪ ਤੇ ਅਸੀਂ ਮੂੰਹ ਦਿਖਾਉਣ ਜੋਗੇ ਹੈਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿ ਅਸੀਂ ਹਾਂ ਕੁਛ ਨਾ ਕੁਛ ਜ਼ਰੂਰ ਕਰ ਰਹੇ ਹਾਂ। ਤੁਸੀਂ ਉਹ ਚਿੜੀ ਵਾਲੀ ਕਹਾਣੀ ਤੇ ਸੁਣੀ ਹੋਏਗੀ ਕਿ ਉਹ ਚੁੰਝ ਨਾਲ ਪਾਣੀ ਭਰਦੀ ਹੈ ਤੇ ਜੰਗਲ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੀ ਹੈ। ਇਹ ਜੰਗਲ 'ਚ ਜਿਹੜੀ ਅੱਗ ਲੱਗੀ ਹੈ ਨਾ, ਇਹ ਬੁਝਣੀ ਇਸ ਤਰ੍ਹਾਂ ਹੀ ਹੈ। ਅਸੀਂ ਇਸ ਮਾਧਿਅਮ ਦੇ ਰਾਹੀਂ ਇੰਨੀ ਜ਼ਰੂਰ ਗੱਲ ਕਵਾਂਗੇ ਕਿ ਅਸੀਂ ਉਹ ਕੰਮ ਕਰ ਰਹੇ ਹਾਂ ਕਿ ਇਹ ਪੰਜੀਰੀ ਨੂੰ ਇੱਕ ਨਵੀਂ ਦਿਸ਼ਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਇਹਨਾਂ ਦੇ ਪੇਰੈਂਟਸ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣੇ ਬੱਚਿਆਂ ਨੂੰ ਇੰਨੇ ਸੋਹਣੇ ਸਰੂਪ ਬਣਾ ਕੇ, ਸਜਾ ਕੇ ਲੈ ਕੇ ਆਉਂਦੇ ਨੇ। ਤੇ ਤੁਹਾਨੂੰ ਪਤਾ 25 ਦਸੰਬਰ ਨੂੰ ਕੀ ਹੁੰਦਾ ਸੀਗਾ? ਕ੍ਰਿਸਮਸ ਡੇ ਮਨਾਉਂਦੇ ਸੀ। ਉਹ ਚਲੋ ਜਿਹੜੇ ਮਨਾਉਂਦੇ ਨੇ ਉਹਨਾਂ ਨੂੰ ਮੁਬਾਰਕ ਆ, ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਪਰ ਉਹ ਇੱਕ ਕਿਸਮ ਦੀ ਇੱਕ ਲਹਿਰ ਚੱਲੀ ਹੋਈ ਸੀ। ਤੇ ਅਕਾਲ ਪੁਰਖ ਕੀ ਫੌਜ ਨੇ ਜਦੋਂ ਇਹ ਇਨੀਸ਼ੀਏਟਿਵ ਲਿੱਤਾ ਕਿ 25 ਦਸੰਬਰ ਨੂੰ ਅਸੀਂ ਇਹ ਛੋਟੇ ਸਾਹਿਬਜ਼ਾਦੇ ਦਾ ਦਿਹਾੜਾ ਮਨਾਉਣਾ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਮਾਤਰਾ ਦੇ ਵਿੱਚ ਇੱਥੇ ਬੱਚੇ ਜਿਹੜੇ ਉਹ ਪਹੁੰਚੇ ਆ। Amritsar ਦੇ ਵੱਖੋ ਵੱਖਰੇ ਪਿੰਡਾਂ ਦੇ ਵਿੱਚੋਂ ਲੋਕ ਇੱਥੇ ਪਹੁੰਚੇ ਨੇ ਆਪਣੇ ਬੱਚਿਆਂ ਨੂੰ ਲੈ ਕੇ। ਇੱਥੇ ਭੁਝੰਗੀ ਮੁਕਾਬਲੇ, ਦਸਤਾਰ ਮੁਕਾਬਲੇ, ਕਵਿਤਾ ਮੁਕਾਬਲੇ, ਹੋਰ ਤੇ ਹੋਰ ਫਿਜ਼ੀਕਲੀ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ, ਜਿਹਦੇ ਵਿੱਚ ਆਰਮ ਰੈਸਲਿੰਗ ਆ, ਰੱਸਾਕੱਸੀ ਆ। ਫਿਰ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਗੋਲਾ ਸੁੱਟਣਾ ਵਿਖਾਇਆ ਜਾ ਰਿਹਾ ਹੈ ਨਾ। ਤੁਸੀਂ ਮਤਲਬ ਇੱਕ ਪ੍ਰਾਊਡ ਫੀਲ ਹੁੰਦਾ, ਤੁਸੀਂ ਵੀ ਸਾਬਤ ਸੂਰਤ ਹੋ, ਤੁਹਾਨੂੰ ਵੀ ਇੱਕ ਪ੍ਰਾਊਡ ਫੀਲ ਹੁੰਦਾ ਹੋਏਗਾ, ਹੁੰਦਾ ਕਿ ਨਹੀਂ ਹੁੰਦਾ? ਸੋ ਇਹ ਇੱਕ ਚੀਜ਼ ਹੈ ਕਿ ਜਦੋਂ ਅਸੀਂ ਕਿਸੇ ਨੂੰ ਐਪਰੀਸ਼ੀਏਟ ਕਰਦੇ ਨਾ, ਹੁਣ ਇਹ ਬੱਚਿਆਂ ਨੂੰ, ਸਾਡੇ ਲਈ ਹਰ ਬੱਚਾ ਵਿਨਰ ਹੈ, ਤੇ ਜਦੋਂ ਇਹ ਬੱਚਿਆਂ ਨੂੰ ਇੱਕ ਸਟੇਜ ਦੇ ਉੱਤੇ ਆ ਕੇ ਬੋਲਣ ਦਾ ਮੌਕਾ ਦਿੱਤਾ ਜਾਂਦਾ ਨਾ, ਤੇ ਬੱਚੇ ਨੂੰ ਐਵੇਂ ਲੱਗਦਾ ਕਿ ਮੇਰੇ ਸਿਰ ਤੇ ਇੱਕ ਜ਼ਿੰਮੇਵਾਰੀ ਆ ਗਈ ਹੈ, ਤੇ ਫਿਰ ਉਹ ਬੱਚਾ ਜ਼ਿੰਮੇਵਾਰੀ ਸਾਰੀ ਉਮਰ ਹੀ ਸੰਭਾਲੇਗਾ ਆਪਣੀ।
ਮੈਂ ਇੱਕ ਚੀਜ਼ ਵੇਖ ਰਿਹਾ ਸੀ ਕਿ ਸਭ ਤੋਂ ਪਹਿਲਾਂ, ਜਿਵੇਂ ਸੁਣਿਆ ਹੀ ਸੀ ਕਿ ਸਭ ਤੋਂ ਪਹਿਲਾਂ ਜਿਹੜਾ ਪਾਠ ਇਹ ਬੱਚੇ ਮਾਪਿਆਂ ਕੋਲ ਸਿੱਖਦੇ ਨੇ ਔਰ ਮਾਪੇ ਹੀ ਜਿਹੜੇ ਕਿ ਸਵੇਰ ਤੋਂ ਬੈਠੇ ਹੋਏ ਨੇ ਇਹਨਾਂ ਬੱਚਿਆਂ ਨੂੰ ਲੈ ਕੇ। ਜੇਕਰ ਮਾਪੇ ਬੈਠੇ ਨੇ ਤਾਂ ਬੱਚੇ ਇੱਥੇ ਹਾਜ਼ਰ ਨੇ। ਅੱਜ ਇਹ ਬੱਚੇ ਇੱਥੋਂ ਕੁਝ ਸਿੱਖ ਕੇ ਜਾਣਗੇ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਤਿਹਾਸ ਬਾਰੇ ਜਾਣਨ।
ਡੈਫੀਨੇਟਲੀ ਮੈਂ thanks ਕਰਦਾ ਸਾਰੇ ਪੇਰੈਂਟਸ ਦਾ, ਜਿਹੜੇ ਅਕਾਲ ਪੁਰਖ ਕੀ ਫੌਜ ਦੇ ਇੱਕ ਸੱਦੇ ਦੇ ਉੱਤੇ ਇੰਨੀ ਵੱਡੀ ਮਾਤਰਾ ਦੇ ਵਿੱਚ ਇਕੱਠੇ ਹੋਏ ਆ। ਇੰਨੇ ਜ਼ਿਆਦਾ, ਇੰਨੀ Amritsar ਤੋਂ ਤੇ ਆਏ ਆਏ ਨੇ, ਨਾਲ ਦੇ ਲੱਗਦੇ ਪਿੰਡਾਂ ਚੋਂ ਆਏ ਨੇ, Amritsar ਤੋਂ ਬਾਹਰੋਂ ਵੀ ਆਏ ਨੇ। ਮੈਂ ਕੁਝ ਦੇਖ ਰਿਹਾ ਸੀ, ਬੱਚੇ ਗੁਰਦਾਸਪੁਰ ਤੋਂ ਆਏ ਨੇ। ਇਹ ਮੈਂ thanks ਕਰਦਾ ਵਾਂ ਉਹਨਾਂ ਪੇਰੈਂਟਸ ਦਾ ਜਿਹੜੇ ਆਪਣੇ ਬੱਚਿਆਂ ਨੂੰ ਇਸ ਪਾਸੇ ਤੋਰ ਰਹੇ ਨੇ, ਤੇ ਜਿਹੜੇ ਨਹੀਂ ਇਸ ਪਾਸੇ ਤੋਰ ਰਹੇ, ਅੱਜ ਵੀ ਉਹ ਅਵੇਸਲੇ ਨੇ ਸ਼ਾਇਦ, ਤੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਬੱਚਿਆਂ ਨੂੰ ਇਸ ਪਾਸੇ ਤੋਰੋ।
ਕੁੱਲ ਕਿੰਨੇ ਕੁ ਬੱਚੇ ਨੇ? ਕਿਉਂਕਿ ਮੈਂ ਵੇਖਿਆ ਛੋਟੀ ਉਮਰ ਦੇ ਜਿਹੜੇ ਛੋਟੇ ਛੋਟੇ ਬੱਚੇ ਨੇ, ਤੁਰਨਾ ਹੀ ਸਿੱਖੇ, ਉਹ ਵੀ ਪਹੁੰਚੇ ਹੋਏ ਨੇ।
ਹਾਂਜੀ, ਹੁਣ ਤੱਕ ਤਕਰੀਬਨ 1500 ਪਲੱਸ ਐਂਟਰੀ ਆ ਚੁੱਕੀ ਹੈ, ਤੇ ਜਿਹੜੀ ਅਸੀਂ ਦੇਖ ਰਹੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਜਿਹੜੇ ਚਲਦੇ ਫਿਰਦੇ ਵੀ ਆਉਂਦੇ ਪਏ ਨਾ, ਇਹ ਏਰੀਆ 'ਚ ਜਦੋਂ ਪਤਾ ਲੱਗਦਾ ਕਿ ਇੱਥੇ ਬਈ ਪ੍ਰੋਗਰਾਮ ਕੀਤਾ ਜਾ ਰਿਹਾ, ਤੇ ਹੁਣ ਆ ਕੇ ਪੁੱਛ ਰਹੇ ਕਿ ਅਸੀਂ ਪਾਰਟਿਸਿਪੇਟ ਕਰ ਸਕਦੇ ਹਾਂ। ਅਸੀਂ ਨਾ ਕਿਸੇ ਨੂੰ ਨਹੀਂ ਕਰ ਰਹੇ, ਤੁਹਾਡੇ ਲਈ ਅਸੀਂ welcome ਆ, ਤੁਸੀਂ ਆਓ, ਤੁਸੀਂ ਪਾਰਟਿਸਿਪੇਟ ਕਰੋ। ਐਟਲੀਸਟ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਨਾ ਕਿ ਉਹ ਆ ਕਿੱਧਰ ਨੂੰ ਰਹੇ ਨੇ, ਵਾਪਸੀ ਆ ਰਹੀ ਹੈ ਅਨੰਦਪੁਰ ਸਾਹਿਬ ਨੂੰ। ਅੱਛਾ ਲੱਗ ਰਿਹਾ, ਮਨ ਨੂੰ ਇੱਕ ਤਸੱਲੀ ਮਿਲ ਰਹੀ ਹੈ, ਬੜੀ ਖੁਸ਼ੀ ਹੋ ਰਹੀ ਹੈ।
ਬਿਲਕੁਲ, ਜਿਹੜੀ ਗੱਲ ਤੁਸੀਂ ਕਹੀ ਵਾਪਸੀ ਅਨੰਦਪੁਰ ਸਾਹਿਬ ਦੀ, ਕਿ ਮੈਨੂੰ ਲੱਗਦਾ ਹੈ ਕਿ ਜੇਕਰ ਇੱਥੇ ਕੋਈ ਹੋਰ ਰੰਗਾ ਰੰਗ ਪ੍ਰੋਗਰਾਮ ਹੁੰਦਾ ਤਾਂ ਇਕੱਠ ਬਹੁਤ ਜ਼ਿਆਦਾ ਹੋਣਾ ਸੀ, ਪਰ ਜੇਕਰ ਜੇ ਇਹ ਪ੍ਰੋਗਰਾਮ ਹੋ ਰਿਹਾ ਹੈ ਤਾਂ ਗਿਣਤੀ 'ਚ ਹੀ ਕੁਝ ਮਾਪੇ ਪਹੁੰਚੇ ਨੇ। ਤੁਸੀਂ ਕਹ ਰਹੇ 1000, 1500 ਬੱਚਾ ਜ਼ਰੂਰ ਪਹੁੰਚਿਆ।
ਵੀਰ ਜੀ, ਤੁਸੀਂ ਇੱਥੇ ਮੈਂ ਆਪਣੀ ਗੱਲ ਕਰੈਕਟ ਕਰੋ, ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਜੇ ਪਹੁੰਚਦੇ ਤੇ ਉਹਦੇ 'ਚ ਤੁਸੀਂ ਕਿਹਾ ਕਿ ਬਹੁਤ ਜ਼ਿਆਦਾ ਪ੍ਰੋਗਰਾਮ ਦੇ ਵਿੱਚ ਹੋਣਾ ਸੀਗਾ ਇਕੱਠ, ਪਰ ਤੁਸੀਂ ਦੇਖੋ ਇੱਥੇ ਵੀ ਠਾਠਾਂ ਮਾਰਦਾ ਇਕੱਠ ਹੈਗਾ। ਇਸ ਗੱਲ ਦਾ ਪ੍ਰਤੱਖ ਪ੍ਰਮਾਣ, ਪ੍ਰਤੱਖ ਸਬੂਤ ਹੈਗਾ ਕਿ ਸਾਡੀ ਘਰ ਵਾਪਸੀ ਦੀ ਤਿਆਰੀ ਹੈ। ਅਸੀਂ ਤਿਆਰ ਹਾਂ, ਅਸੀਂ ਨੈਗੇਟਿਵ ਨਹੀਂ, ਅਸੀਂ ਪੋਜ਼ਿਟਿਵ ਹਾਂ, ਬਹੁਤ ਪੋਜ਼ਿਟਿਵ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋ ਇਹ ਇਕੱਠ ਹੋਰ ਕਿੰਨਾ ਵੱਡਾ ਹੁੰਦਾ।
ਬਿਲਕੁਲ ਲੱਗਦਾ ਕਿ ਆਉਣ ਵਾਲੇ ਸਮੇਂ ਜਿਹੜੇ ਮਾਪੇ ਬੱਚਿਆਂ ਨੂੰ ਲੈ ਕੇ ਪਹੁੰਚੇ ਨੇ ਤਾਂ ਇਸ ਤੋਂ ਵੱਡੀ ਗਿਣਤੀ ਵਿੱਚ ਮਾਪੇ ਪਹੁੰਚਣਗੇ।
ਡੈਫੀਨੇਟਲੀ ਪਹੁੰਚਣਗੇ ਜੀ, ਬਹੁਤ ਵੱਡੀ ਐਵਰੇਜ 'ਚ ਪਹੁੰਚਣਗੇ।
ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਘਰ ਬੈਠ ਕੇ ਤੁਹਾਨੂੰ ਦੇਖ ਰਹੇ ਨੇ ਕਿ ਇਹ ਤੁਸੀਂ Amritsar 'ਚ ਹੀ ਉਪਰਾਲਾ ਕੀਤਾ ਤੇ ਹਰ ਸ਼ਹਿਰ ਦੇ ਵਿੱਚ ਜਗ੍ਹਾ ਤੇ ਉਪਰਾਲਾ ਹੋਣਾ?
ਬਿਲਕੁਲ ਜੀ, ਮੇਰਾ ਸਾਰਿਆਂ ਦੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਜਿਹੜੀਆਂ ਵੀ ਜਥੇਬੰਦੀਆਂ ਇਸ ਇੰਟਰਵਿਊ ਨੂੰ ਦੇਖ ਰਹੀਆਂ, ਉਹ ਇਹੋ ਜਿਹੇ ਇਨੀਸ਼ੀਏਟਿਵ ਜ਼ਰੂਰ ਲੈਣ ਕਿ ਅਸੀਂ ਇਹੋ ਜਿਹੇ ਉਪਰਾਲੇ ਹੋਰ ਕਰਨੇ ਆ, ਤੁਸੀਂ ਅੱਗੇ ਆ ਕੇ ਕੌਮ ਦਾ ਅਗਵਾਈ ਕਰਨੀ ਹੈ, ਕਿਉਂਕਿ ਜਦੋਂ ਅਸੀਂ ਤੁਸੀਂ ਅੱਗੇ ਆ ਕੇ ਕੌਮ ਦੀ ਅਗਵਾਈ ਕਰਾਂਗੇ, ਸਾਨੂੰ ਪਤਾ ਹੈ ਆਪਣੀ ਕੌਮ ਦਾ ਦਰਦ ਕੀ ਹੈ, ਅਸੀਂ ਸਮਝਦੇ ਹਾਂ, ਇਸ ਕਰਕੇ ਅਸੀਂ ਅੱਗੇ ਆਏ ਹੋਏ ਹਾਂ। ਜੇ ਇਹ ਤੁਸੀਂ ਵੀ ਆਪਣੇ ਆਪ ਦੇ ਉੱਤੇ ਲਵੋ, ਤੁਸੀਂ ਆਓ, ਅੱਗੇ ਆਓ, ਇਨੀਸ਼ੀਏਟਿਵ ਲਵੋ, ਆਪਣੇ ਆਪਣੇ ਇਲਾਕਿਆਂ ਦੇ ਵਿੱਚ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਇਹੋ ਜਿਹੇ ਇਨੀਸ਼ੀਏਟਿਵ ਲਵੋ, ਇਹੋ ਜਿਹੇ ਪ੍ਰੋਗਰਾਮ ਕਰਾਓ, ਤਾਂ ਜੋ ਸਿੱਖੀ ਦੀ ਫੁਲਵਾੜੀ ਜਿਹੜੀ ਹੋਰ ਵੱਧ ਫੁੱਲ ਸਕੇ।
ਬਿਲਕੁਲ ਜੀ, ਸਿੱਖੀ ਦੀ ਫੁਲਵਾੜੀ, ਸੋ ਬਿਲਕੁਲ ਸਹੀ ਗੱਲ ਹੈ, ਸਿੱਖੀ ਦੀ ਫੁਲਵਾੜੀ ਹੋਰ ਵਧਾਉਣ ਦੀ ਜ਼ਰੂਰਤ ਹੈ, ਇਸ ਤਰ੍ਹਾਂ ਦੇ ਹੋਰ ਉਪਰਾਲੇ ਕਰਨ ਦੀ ਲੋੜ ਹੈ, ਕਿਉਂਕਿ ਅਕਾਲ ਪੁਰਖ ਦੀ ਫੌਜ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਵੱਡੀ ਗਿਣਤੀ ਵਿੱਚ ਛੋਟੇ ਛੋਟੇ ਬੱਚੇ ਪਹੁੰਚੇ ਨੇ ਔਰ ਇੱਥੇ ਆ ਕੇ ਉਹਨਾਂ ਦੇ ਵੱਲੋਂ ਭਾਗ ਲਿਆ ਗਿਆ। ਸੋ ਇਹਨਾਂ ਦਾ ਹੌਸਲਾ ਵਧੇਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਮੁਕਾਬਲੇ ਕੀਤੇ ਜਾ ਰਹੇ ਨੇ ਔਰ ਜਦੋਂ ਇਹ ਮੁਕਾਬਲੇ ਜਿੱਤਣਗੇ, ਇਤਿਹਾਸ ਬਾਰੇ ਜਾਣੂ ਹੋਣਗੇ ਔਰ ਇਤਿਹਾਸ ਜਿਹੜਾ ਕਿ ਇਹਨਾਂ ਦਾ ਉਤਸ਼ਾਹ ਹੈ ਹੋਰ ਵੀ ਜ਼ਿਆਦਾ ਵਧੇਗਾ। ਸੋ Amritsar ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਅਕਾਲ ਪੁਰਖ ਦੀ ਫੌਜ ਵੱਲੋਂ, ਸਾਡਾ ਵਿਰਸਾ ਸਾਡਾ ਪਰਿਵਾਰ, ਸੋ ਸਿੱਖ ਫੁਲਵਾੜੀ ਨੂੰ ਹੋਰ ਵਧਾਉਣ ਦੇ ਲਈ, ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਨ ਦੇ ਲਈ ਇਹ ਉਪਰਾਲਾ ਕੀਤਾ ਗਿਆ ਔਰ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਕਿ ਹਰ ਥਾਵਾਂ ਤੇ ਹੋਣੇ ਚਾਹੀਦੇ ਹਨ। ਅਕਾਲ ਪੁਰਖ ਦੀ ਫੌਜ ਵੱਲੋਂ ਅੱਜ ਇੱਕ ਵਧੀਆ ਖਾਸ ਉਪਰਾਲਾ ਕੀਤਾ ਗਿਆ ਹੈ। ਬੱਚਿਆਂ ਨੂੰ ਬਾਣੀ ਅਤੇ ਬਾਣਾ ਜੋੜਨ ਲਈ ਇਹ ਉਪਰਾਲਾ ਹੈ, ਸਾਡਾ ਵਿਰਸਾ ਸਾਡਾ ਪਰਿਵਾਰ। ਸੋ ਹਰ ਸਾਲ ਤਰ੍ਹਾਂ ਇਸ ਸਾਲ ਵੀ ਇਹਨਾਂ ਦੇ ਵੱਲੋਂ ਛੋਟੇ ਛੋਟੇ ਬੱਚਿਆਂ ਦੇ ਗੁਰਬਾਣੀ ਮੁਕਾਬਲੇ, ਦਸਤਾਰ ਮੁਕਾਬਲੇ ਰੱਖੇ ਗਏ ਨੇ। ਸੋ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਨੇ ਜੋ ਬਾਣੇ ਵਿੱਚ ਸਜ ਕੇ ਸਜਾ ਕੇ ਆਏ ਹੋਏ ਨੇ। ਬੱਚੇ ਬੱਚੀਆਂ ਇਹ ਬਾਣੇ ਦੇ ਵਿੱਚ ਬਹੁਤ ਸੋਹਣੇ ਲੱਗ ਰਹੇ ਨੇ। ਸੋ ਛੋਟੇ ਛੋਟੇ ਬੱਚੇ ਨੇ ਇਹ ਔਰ ਇਹਨਾਂ ਦੇ ਜਿਹੜੇ ਕਿ ਛੋਟੇ ਛੋਟੇ ਮੁਕਾਬਲੇ ਵੀ ਰੱਖੇ ਗਏ ਨੇ ਤਾਂ ਜੋ ਇਹਨਾਂ ਬੱਚਿਆਂ ਵਿੱਚ ਉਤਸ਼ਾਹ ਵਧੇ, ਇਹਨਾਂ ਨੂੰ ਇਤਿਹਾਸ ਨਾਲ ਜੋੜਨ ਦੇ ਲਈ ਖਾਸ ਉਪਰਾਲਾ ਅਕਾਲ ਪੁਰਖ ਦੀ ਫੌਜ ਵੱਲੋਂ। ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਬੱਚੇ ਜੋ ਸਵੇਰ ਤੋਂ ਹੀ ਇੱਥੇ ਤਿਆਰ ਬਰ ਤਿਆਰ ਹੋ ਕੇ ਆਏ ਨੇ ਔਰ ਬਾਣੇ ਦੇ ਵਿੱਚ ਬਹੁਤ ਸੋਹਣੇ ਸਜੇ ਹੋਏ ਨੇ। ਸੋ ਤਸਵੀਰਾਂ Amritsar ਦੀਆਂ ਨੇ, ਜਿੱਥੇ ਕਿ ਅਕਾਲ ਪੁਰਖ ਦੀ ਫੌਜ ਵੱਲੋਂ ਅੱਜ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ ਅਕਾਲ ਪੁਰਖ ਦੀ ਫੌਜ ਵੱਲੋਂ। ਔਰ ਸਾਡਾ ਵਿਰਸਾ, ਵਿਰਸੇ ਨੂੰ ਸੰਭਾਲਣ ਦੀ ਜਿਹੜੀ ਕਿ ਲੋੜ ਹੈ, ਇਹਨਾਂ ਬੱਚਿਆਂ ਨੂੰ ਬਾਣੀ ਅਤੇ ਬਾਣਾ ਜੋੜਨ ਲਈ ਖਾਸ ਉਪਰਾਲਾ ਕੀਤਾ ਗਿਆ ਹੈ। ਬੱਚੇ ਬਾਣੇ ਦਮਾਲੇ ਸਜਾ ਕੇ, ਬਾਣਾ ਪਾ ਕੇ ਪਹੁੰਚੇ ਹੋਏ ਨੇ ਔਰ ਇਹਨਾਂ ਦੇ ਨਾਲ ਹੀ ਮੁਕਾਬਲਿਆਂ ਦੇ ਵਿੱਚ ਭਾਗ ਲਿਆ, ਜਿਨ੍ਹਾਂ ਵਿੱਚ ਦਸਾਂ ਗੁਰੂਆਂ ਦੇ ਨਾਂ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਦੇ ਨਾਮ ਔਰ ਹੋਰ ਵੀ ਜਿਹੜੇ ਮੁਕਾਬਲੇ ਰੱਖੇ ਗਏ ਨੇ। ਸੋ ਪੂਰੀ ਜਾਣਕਾਰੀ ਦੇ ਲਈ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਇਹਨਾਂ ਮੈਂਬਰਾਂ ਦੇ ਨਾਲ ਜਿਹੜੇ ਕਿ ਇਹ ਸਾਰਾ ਆਰਗੇਨਾਈਜ਼ ਕਰ ਰਹੇ ਨੇ, ਉਹਨਾਂ ਦੇ ਨਾਲ ਕਿ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਇਸ ਤਰ੍ਹਾਂ ਦੇ ਉਪਰਾਲੇ ਹੋਰ ਥਾਵਾਂ ਤੇ ਵੀ ਹੋਣੇ ਚਾਹੀਦੇ ਨੇ ਤਾਂ ਜੋ ਸਾਡੇ ਜਿਹੜੇ ਨੌਜਵਾਨ ਨੇ, ਜਿਹੜੇ ਬੱਚੇ ਬੱਚੀਆਂ ਨੇ, ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਸਿੰਘ ਸਾਹਿਬ।
ਜੀ, ਜਿਹੜਾ ਕਿ ਇਹ ਉਪਰਾਲਾ ਕੀਤਾ ਗਿਆ ਹੈ, ਇਸ ਤਰ੍ਹਾਂ ਦੇ ਹੋਰ ਵੀ ਉਪਰਾਲੇ ਚਾਹੀਦੇ ਨੇ ਤਾਂ ਜੋ ਸਾਡੇ ਜਿਹੜੇ ਬੱਚੇ ਨੇ, ਬੱਚੀਆਂ ਨੇ, ਛੋਟੇ ਛੋਟੇ ਬੱਚੇ ਨੇ, ਕਿਉਂਕਿ ਕਹਿੰਦੇ ਨੇ ਜਿਹੜੇ ਬੱਚਿਆਂ ਨੂੰ ਸ਼ੁਰੂ ਵਿੱਚ ਜੋ ਉਹਨਾਂ ਦਿਮਾਗ ਵਿੱਚ ਪਾ ਦਿੱਤਾ ਜਾਵੇ, ਜੋ ਉਹਨਾਂ ਨੂੰ ਸਿਖਾ ਦਿੱਤਾ ਜਾਵੇਗਾ, ਉਹੀ ਅੱਗੇ ਜਾ ਕੇ ਉਹ ਬੱਚੇ ਸਿੱਖਦੇ ਨੇ।
ਡੈਫੀਨੇਟਲੀ ਵੀਰ ਜੀ, ਮੈਂ ਇੱਥੇ ਇੱਕ ਗੱਲ ਤੁਹਾਡੀ ਬਿਲਕੁਲ ਕਰੈਕਟ ਆ ਕਿ ਬੱਚੇ ਸਫੇਦ ਕਾਗਜ਼ ਨੇ, ਕੋਰਾ ਕਾਗਜ਼ ਨੇ। ਅਸੀਂ ਉਹਨਾਂ ਦੇ ਹਿਰਦੇ ਤੇ ਜੋ ਲਿਖਤਾ ਉਹ ਸਾਰੀ ਉਮਰ ਲੈਣਾ ਵਾ। ਅੱਜ ਜਿਹੜੇ ਇੱਥੋਂ ਗੁੜ੍ਹਤੀ ਲੈ ਕੇ ਜਾ ਰਹੇ ਆ, ਸਾਰੀ ਉਮਰ ਇਹਨਾਂ ਤੇ ਰਹਿਣੀ ਤੇ ਇਹ ਅੱਗੇ ਜਾ ਕੇ ਇਹ ਸਾਡਾ ਭਵਿੱਖ ਨੇ। ਇਹ ਅਸੀਂ ਆਪ ਦੀ ਆਉਣ ਵਾਲੀ ਪਨੀਰੀ ਨੂੰ ਜਦੋਂ ਸਾਂਭ ਲਾਂਗੇ ਨਾ, ਤੇ ਸਾਨੂੰ ਇੱਕ ਤੇ ਆਪਣੇ ਆਪ ਤੇ ਅਸੀਂ ਮੂੰਹ ਦਿਖਾਉਣ ਜੋਗੇ ਹੈਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿ ਅਸੀਂ ਹਾਂ ਕੁਛ ਨਾ ਕੁਛ ਜ਼ਰੂਰ ਕਰ ਰਹੇ ਹਾਂ। ਤੁਸੀਂ ਉਹ ਚਿੜੀ ਵਾਲੀ ਕਹਾਣੀ ਤੇ ਸੁਣੀ ਹੋਏਗੀ ਕਿ ਉਹ ਚੁੰਝ ਨਾਲ ਪਾਣੀ ਭਰਦੀ ਹੈ ਤੇ ਜੰਗਲ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੀ ਹੈ। ਇਹ ਜੰਗਲ 'ਚ ਜਿਹੜੀ ਅੱਗ ਲੱਗੀ ਹੈ ਨਾ, ਇਹ ਬੁਝਣੀ ਇਸ ਤਰ੍ਹਾਂ ਹੀ ਹੈ। ਅਸੀਂ ਇਸ ਮਾਧਿਅਮ ਦੇ ਰਾਹੀਂ ਇੰਨੀ ਜ਼ਿਆਦਾ ਜ਼ਰੂਰ ਗੱਲ ਕਵਾਂਗੇ ਕਿ ਅਸੀਂ ਉਹ ਕੰਮ ਕਰ ਰਹੇ ਹਾਂ ਕਿ ਇਹ ਪੰਜੀਰੀ ਨੂੰ ਇੱਕ ਨਵੀਂ ਦਿਸ਼ਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਇਹਨਾਂ ਦੇ ਪੇਰੈਂਟਸ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣੇ ਬੱਚਿਆਂ ਨੂੰ ਇੰਨੇ ਸੋਹਣੇ ਸਰੂਪ ਬਣਾ ਕੇ, ਸਜਾ ਕੇ ਲੈ ਕੇ ਆਉਂਦੇ ਨੇ। ਤੇ ਤੁਹਾਨੂੰ ਪਤਾ 25 ਦਸੰਬਰ ਨੂੰ ਕੀ ਹੁੰਦਾ ਸੀਗਾ? ਕ੍ਰਿਸਮਸ ਡੇ ਮਨਾਉਂਦੇ ਸੀ। ਉਹ ਚਲੋ ਜਿਹੜੇ ਮਨਾਉਂਦੇ ਨੇ ਉਹਨਾਂ ਨੂੰ ਮੁਬਾਰਕ ਆ, ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਪਰ ਉਹ ਇੱਕ ਕਿਸਮ ਦੀ ਇੱਕ ਲਹਿਰ ਚੱਲੀ ਹੋਈ ਸੀ ਤੇ ਅਕਾਲ ਪੁਰਖ ਕੀ ਫੌਜ ਨੇ ਜਦੋਂ ਇਹ ਇਨੀਸ਼ੀਏਟਿਵ ਲਿੱਤਾ ਕਿ 25 ਦਸੰਬਰ ਨੂੰ ਅਸੀਂ ਇਹ ਛੋਟੇ ਸਾਹਿਬਜ਼ਾਦੇ ਦਾ ਦਿਹਾੜਾ ਮਨਾਉਣਾ, ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਮਾਤਰਾ ਦੇ ਵਿੱਚ ਇੱਥੇ ਬੱਚੇ ਜਿਹੜੇ ਉਹ ਪਹੁੰਚੇ ਆ। Amritsar ਦੇ ਵੱਖੋ ਵੱਖਰੇ ਪਿੰਡਾਂ ਦੇ ਵਿੱਚੋਂ ਲੋਕ ਇੱਥੇ ਪਹੁੰਚੇ ਨੇ ਆਪਣੇ ਬੱਚਿਆਂ ਨੂੰ ਲੈ ਕੇ। ਇੱਥੇ ਭੁਝੰਗੀ ਮੁਕਾਬਲੇ, ਦਸਤਾਰ ਮੁਕਾਬਲੇ, ਕਵਿਤਾ ਮੁਕਾਬਲੇ, ਹੋਰ ਤੇ ਹੋਰ ਫਿਜ਼ੀਕਲੀ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ, ਜਿਹਦੇ ਵਿੱਚ ਆਰਮ ਰੈਸਲਿੰਗ ਆ, ਰੱਸਾਕੱਸੀ ਆ। ਫਿਰ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਗੋਲਾ ਸੁੱਟਣਾ ਵਿਖਾਇਆ ਜਾ ਰਿਹਾ ਹਨਾ। ਤੁਸੀਂ ਮਤਲਬ ਇੱਕ ਪ੍ਰਾਊਡ ਫੀਲ ਹੁੰਦਾ, ਤੁਸੀਂ ਵੀ ਸਾਬਤ ਸੂਰਤ ਹੋ, ਤੁਹਾਨੂੰ ਵੀ ਇੱਕ ਪ੍ਰਾਊਡ ਫੀਲ ਹੁੰਦਾ ਹੋਏਗਾ, ਹੁੰਦਾ ਕਿ ਨਹੀਂ ਹੁੰਦਾ? ਸੋ ਇਹ ਇੱਕ ਚੀਜ਼ ਹੈ ਕਿ ਜਦੋਂ ਅਸੀਂ ਕਿਸੇ ਨੂੰ ਐਪਰੀਸ਼ੀਏਟ ਕਰਦੇ ਨਾ, ਹੁਣ ਇਹ ਬੱਚਿਆਂ ਨੂੰ, ਸਾਡੇ ਲਈ ਹਰ ਬੱਚਾ ਵਿਨਰ ਹੈ, ਤੇ ਜਦੋਂ ਇਹ ਬੱਚਿਆਂ ਨੂੰ ਇੱਕ ਸਟੇਜ ਦੇ ਉੱਤੇ ਆ ਕੇ ਬੋਲਣ ਦਾ ਮੌਕਾ ਦਿੱਤਾ ਜਾਂਦਾ ਨਾ, ਤੇ ਬੱਚੇ ਨੂੰ ਐਵੇਂ ਲੱਗਦਾ ਕਿ ਮੇਰੇ ਸਿਰ ਤੇ ਇੱਕ ਜ਼ਿੰਮੇਵਾਰੀ ਆ ਗਈ ਹੈ, ਤੇ ਫਿਰ ਉਹ ਬੱਚਾ ਜ਼ਿੰਮੇਵਾਰੀ ਸਾਰੀ ਉਮਰ ਹੀ ਸੰਭਾਲੇਗਾ ਆਪਣੀ।
ਮੈਂ ਇੱਕ ਚੀਜ਼ ਵੇਖ ਰਿਹਾ ਸੀ ਕਿ ਸਭ ਤੋਂ ਪਹਿਲਾਂ ਜਿਵੇਂ ਸੁਣਿਆ ਹੀ ਸੀ ਕਿ ਸਭ ਤੋਂ ਪਹਿਲਾਂ ਜਿਹੜਾ ਪਾਠ ਇਹ ਬੱਚੇ ਮਾਪਿਆਂ ਕੋਲ ਸਿੱਖਦੇ ਨੇ ਔਰ ਮਾਪੇ ਹੀ ਜਿਹੜੇ ਕਿ ਸਵੇਰ ਤੋਂ ਬੈਠੇ ਹੋਏ ਨੇ ਇਹਨਾਂ ਬੱਚਿਆਂ ਨੂੰ ਲੈ ਕੇ। ਜੇਕਰ ਮਾਪੇ ਬੈਠੇ ਨੇ ਤਾਂ ਬੱਚੇ ਇੱਥੇ ਹਾਜ਼ਰ ਨੇ। ਅੱਜ ਇਹ ਬੱਚੇ ਇੱਥੋਂ ਕੁਝ ਸਿੱਖ ਕੇ ਜਾਣਗੇ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਹ ਇਤਿਹਾਸ ਬਣ ਜਾਣ।
ਡੈਫੀਨੇਟਲੀ ਮੈਂ thanks ਕਰਦਾ ਸਾਰੇ ਪੇਰੈਂਟਸ ਦਾ, ਜਿਹੜੇ ਅਕਾਲ ਪੁਰਖ ਕੀ ਫੌਜ ਦੇ ਇੱਕ ਸੱਦੇ ਦੇ ਉੱਤੇ ਇੰਨੀ ਵੱਡੀ ਮਾਤਰਾ ਦੇ ਵਿੱਚ ਇਕੱਠੇ ਹੋਏ ਆ। ਇੰਨੇ ਜ਼ਿਆਦਾ, ਇੰਨੀ Amritsar ਤੋਂ ਤੇ ਆਏ ਆ, ਇਹਨੇ ਨਾਲ ਦੇ ਲੱਗਦੇ ਪਿੰਡਾਂ ਚੋਂ ਆਏ ਨੇ, Amritsar ਤੋਂ ਬਾਹਰੋਂ ਵੀ ਆਏ ਨੇ। ਮੈਂ ਕੁਝ ਦੇਖ ਰਿਹਾ ਸੀ ਬੱਚੇ ਗੁਰਦਾਸਪੁਰ ਤੋਂ ਆਏ ਨੇ। ਇਹ ਮੈਂ thanks ਕਰਦਾ ਵਾਂ ਉਹਨਾਂ ਪੇਰੈਂਟਸ ਦਾ ਜਿਹੜੇ ਆਪਣੇ ਬੱਚਿਆਂ ਨੂੰ ਇਸ ਪਾਸੇ ਤੋਰ ਰਹੇ ਨੇ, ਤੇ ਜਿਹੜੇ ਨਹੀਂ ਇਸ ਪਾਸੇ ਤੋਰ ਰਹੇ, ਅੱਜ ਵੀ ਉਹ ਅਵੇਸਲੇ ਨੇ ਸ਼ਾਇਦ, ਤੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਬੱਚਿਆਂ ਨੂੰ ਇਸ ਪਾਸੇ ਤੋਰੋ।
ਕੁੱਲ ਕਿੰਨੇ ਕੁ ਬੱਚੇ ਨੇ? ਕਿਉਂਕਿ ਮੈਂ ਵੇਖਿਆ ਛੋਟੀ ਉਮਰ ਦੇ ਜਿਹੜੇ ਛੋਟੇ ਛੋਟੇ ਬੱਚੇ ਨੇ ਤੁਰਨਾ ਹੀ ਸਿੱਖਿਆ, ਉਹ ਵੀ ਪਹੁੰਚੇ ਹੋਏ ਨੇ।
ਹਾਂਜੀ, ਹੁਣ ਤੱਕ ਤਕਰੀਬਨ 1500 ਪਲੱਸ ਐਂਟਰੀ ਆ ਚੁੱਕੀ ਹੈ ਤੇ ਜਿਹੜੀ ਅਸੀਂ ਦੇਖ ਰਹੇ ਹਾਂ, ਤੇ ਅਸੀਂ ਦੇਖਦੇ ਹਾਂ ਕਿ ਜਿਹੜੇ ਚਲਦੇ ਫਿਰਦੇ ਵੀ ਆਉਂਦੇ ਪਏ ਨਾ, ਇਹ ਏਰੀਆ 'ਚ ਜਦੋਂ ਪਤਾ ਲੱਗਦਾ ਕਿ ਇੱਥੇ ਬਈ ਪ੍ਰੋਗਰਾਮ ਕੀਤਾ ਜਾ ਰਿਹਾ, ਤੇ ਹੁਣ ਆ ਕੇ ਪੁੱਛ ਰਹੇ ਕਿ ਅਸੀਂ ਪਾਰਟਿਸਿਪੇਟ ਕਰ ਸਕਦੇ ਹਾਂ। ਅਸੀਂ ਨਾ ਕਿਸੇ ਨੂੰ ਨਹੀਂ ਕਰ ਰਹੇ, ਤੁਹਾਡੇ ਲਈ ਅਸੀਂ welcome ਆ, ਤੁਸੀਂ ਆਓ, ਤੁਸੀਂ ਪਾਰਟਿਸਿਪੇਟ ਕਰੋ। ਐਟਲੀਸਟ ਸਾਨੂੰ ਇਸ ਗੱਲ ਦੀ ਤੇ ਖੁਸ਼ੀ ਹੈ ਨਾ ਕਿ ਉਹ ਆ ਕਿੱਧਰ ਨੂੰ ਰਹੇ ਨੇ, ਵਾਪਸੀ ਆ ਰਹੀ ਹੈ ਅਨੰਦਪੁਰ ਸਾਹਿਬ ਨੂੰ।
ਅੱਛਾ ਲੱਗ ਰਿਹਾ, ਮਨ ਨੂੰ ਇੱਕ ਤਸੱਲੀ ਮਿਲ ਰਹੀ ਹੈ, ਬੜੀ ਖੁਸ਼ੀ ਹੋ ਰਹੀ ਹੈ।
ਬਿਲਕੁਲ, ਜਿਹੜੀ ਗੱਲ ਤੁਸੀਂ ਕਹੀ ਵਾਪਸੀ ਅਨੰਦਪੁਰ ਸਾਹਿਬ ਦੀ, ਕਿ ਮੈਨੂੰ ਲੱਗਦਾ ਹੈ ਕਿ ਜੇਕਰ ਇੱਥੇ ਕੋਈ ਹੋਰ ਰੰਗਾ ਰੰਗ ਪ੍ਰੋਗਰਾਮ ਤਾਂ ਇਕੱਠ ਬਹੁਤ ਜ਼ਿਆਦਾ ਹੋਣਾ ਸੀ, ਪਰ ਜੇਕਰ ਜੇ ਇਹ ਪ੍ਰੋਗਰਾਮ ਹੋ ਰਿਹਾ ਹੈ ਤਾਂ ਗਿਣਤੀ 'ਚ ਹੀ ਕੁਝ ਮਾਪੇ ਪਹੁੰਚੇ ਨੇ। ਤੁਸੀਂ ਕਹਿੰਦੇ 1000, 1500 ਬੱਚਾ ਜ਼ਰੂਰ ਪਹੁੰਚਿਆ।
ਵੀਰ ਜੀ, ਤੁਸੀਂ ਇੱਥੇ ਮੈਂ ਆਪਣੀ ਗੱਲ ਕਰੈਕਟ ਕਰੋ, ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਜੇ ਪਹੁੰਚਦੇ ਤੇ ਉਹਦੇ 'ਚ ਤੁਸੀਂ ਕਿਹਾ ਕਿ ਬਹੁਤ ਜ਼ਿਆਦਾ ਪ੍ਰੋਗਰਾਮ ਦੇ ਵਿੱਚ ਹੋਣਾ ਸੀਗਾ ਇਕੱਠ, ਪਰ ਤੁਸੀਂ ਦੇਖੋ ਇੱਥੇ ਵੀ ਠਾਠਾਂ ਮਾਰਦਾ ਇਕੱਠ ਹੈਗਾ। ਇਸ ਗੱਲ ਦਾ ਪ੍ਰਤੱਖ ਪ੍ਰਮਾਣ, ਪ੍ਰਤੱਖ ਸਬੂਤ ਹੈਗਾ ਕਿ ਸਾਡੀ ਘਰ ਵਾਪਸੀ ਦੀ ਤਿਆਰੀ ਹੈ। ਅਸੀਂ ਤਿਆਰ ਹਾਂ, ਅਸੀਂ ਨੈਗੇਟਿਵ ਨਹੀਂ, ਅਸੀਂ ਪੋਜ਼ਿਟਿਵ ਹਾਂ, ਬਹੁਤ ਪੋਜ਼ਿਟਿਵ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋ ਇਹ ਇਕੱਠ ਹੋਰ ਕਿੰਨਾ ਵੱਡਾ ਹੁੰਦਾ।
ਬਿਲਕੁਲ ਲੱਗਦਾ ਕਿ ਆਉਣ ਵਾਲੇ ਸਮੇਂ ਜਿਹੜੇ ਮਾਪੇ ਬੱਚਿਆਂ ਨੂੰ ਲੈ ਕੇ ਪਹੁੰਚੇ ਨੇ ਤਾਂ ਇਸ ਤੋਂ ਵੱਡੀ ਗਿਣਤੀ ਵਿੱਚ ਮਾਪੇ ਪਹੁੰਚਣਗੇ।
ਡੈਫੀਨੇਟਲੀ ਪਹੁੰਚਣਗੇ ਜੀ, ਬਹੁਤ ਵੱਡੀ ਐਵਰੇਜ 'ਚ ਪਹੁੰਚਣਗੇ।
ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਘਰ ਬੈਠ ਕੇ ਤੁਹਾਨੂੰ ਦੇਖ ਰਹੇ ਨੇ ਕਿ ਇਹ ਤੁਸੀਂ Amritsar 'ਚ ਹੀ ਉਪਰਾਲਾ ਕੀਤਾ ਤੇ ਹਰ ਸ਼ਹਿਰ ਦੇ ਵਿੱਚ ਜਗ੍ਹਾ ਤੇ ਉਪਰਾਲਾ ਹੋਣਾ ਚਾਹੀਦਾ?
ਬਿਲਕੁਲ ਜੀ, ਮੇਰਾ ਸਾਰਿਆਂ ਦੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਜਿਹੜੀਆਂ ਵੀ ਜਥੇਬੰਦੀਆਂ ਇਸ ਇੰਟਰਵਿਊ ਨੂੰ ਦੇਖ ਰਹੀਆਂ, ਉਹ ਇਹੋ ਜਿਹੇ ਇਨੀਸ਼ੀਏਟਿਵ ਜ਼ਰੂਰ ਲੈਣ ਕਿ ਅਸੀਂ ਇਹੋ ਜਿਹੇ ਉਪਰਾਲੇ ਹੋਰ ਕਰਨੇ ਆ, ਤੁਸੀਂ ਅੱਗੇ ਆ ਕੇ ਕੌਮ ਦਾ ਅਗਵਾਈ ਕਰਨੀ ਹੈ, ਕਿਉਂਕਿ ਜਦੋਂ ਅਸੀਂ ਤੁਸੀਂ ਅੱਗੇ ਆ ਕੇ ਕੌਮ ਦੀ ਅਗਵਾਈ ਕਰਾਂਗੇ, ਸਾਨੂੰ ਪਤਾ ਹੈ ਆਪਣੀ ਕੌਮ ਦਾ ਦਰਦ ਕੀ ਹੈ, ਅਸੀਂ ਸਮਝਦੇ ਹਾਂ, ਇਸ ਕਰਕੇ ਅਸੀਂ ਅੱਗੇ ਆਏ ਹੋਏ ਹਾਂ। ਜੇ ਇਹ ਤੁਸੀਂ ਵੀ ਆਪਣੇ ਆਪ ਦੇ ਉੱਤੇ ਲਵੋ, ਤੁਸੀਂ ਆਓ, ਅੱਗੇ ਆਓ, ਇਨੀਸ਼ੀਏਟਿਵ ਲਵੋ, ਆਪਣੇ ਆਪਣੇ ਇਲਾਕਿਆਂ ਦੇ ਵਿੱਚ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਇਹੋ ਜਿਹੇ ਇਨੀਸ਼ੀਏਟਿਵ ਲਵੋ, ਇਹੋ ਜਿਹੇ ਪ੍ਰੋਗਰਾਮ ਕਰਾਓ, ਤਾਂ ਜੋ ਸਿੱਖੀ ਦੀ ਫੁਲਵਾੜੀ ਜਿਹੜੀ ਹੋਰ ਵੱਧ ਫੁੱਲ ਸਕੇ।
ਬਿਲਕੁਲ ਜੀ, ਸਿੱਖੀ ਦੀ ਫੁਲਵਾੜੀ, ਸੋ ਬਿਲਕੁਲ ਸਹੀ ਗੱਲ ਹੈ, ਸਿੱਖੀ ਦੀ ਫੁਲਵਾੜੀ ਹੋਰ ਵਧਾਉਣ ਦੀ ਜ਼ਰੂਰਤ ਹੈ, ਇਸ ਤਰ੍ਹਾਂ ਦੇ ਹੋਰ ਉਪਰਾਲੇ ਕਰਨ ਦੀ ਲੋੜ ਹੈ, ਕਿਉਂਕਿ ਅਕਾਲ ਪੁਰਖ ਦੀ ਫੌਜ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਵੱਡੀ ਗਿਣਤੀ ਵਿੱਚ ਛੋਟੇ ਛੋਟੇ ਬੱਚੇ ਪਹੁੰਚੇ ਨੇ ਔਰ ਇੱਥੇ ਆ ਕੇ ਉਹਨਾਂ ਦੇ ਵੱਲੋਂ ਭਾਗ ਲਿਆ ਗਿਆ। ਸੋ ਇਹਨਾਂ ਦਾ ਹੌਸਲਾ ਵਧੇਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਮੁਕਾਬਲੇ ਕੀਤੇ ਜਾ ਰਹੇ ਨੇ ਔਰ ਜਦੋਂ ਇਹ ਮੁਕਾਬਲੇ ਜਿੱਤਣਗੇ, ਇਤਿਹਾਸ ਬਾਰੇ ਜਾਣੂ ਹੋਣਗੇ ਔਰ ਇਤਿਹਾਸ ਜਿਹੜਾ ਕਿ ਇਹਨਾਂ ਦਾ ਉਤਸ਼ਾਹ ਹੈ ਹੋਰ ਵੀ ਜ਼ਿਆਦਾ ਵਧੇਗਾ। ਸੋ Amritsar ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਅਕਾਲ ਪੁਰਖ ਦੀ ਫੌਜ ਵੱਲੋਂ, ਸਾਡਾ ਵਿਰਸਾ ਸਾਡਾ ਪਰਿਵਾਰ, ਸੋ ਸਿੱਖ ਫੁਲਵਾੜੀ ਨੂੰ ਹੋਰ ਵਧਾਉਣ ਦੇ ਲਈ, ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਨ ਦੇ ਲਈ ਇਹ ਉਪਰਾਲਾ ਕੀਤਾ ਗਿਆ ਔਰ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਕਿ ਹਰ ਥਾਵਾਂ ਤੇ ਹੋਣੇ ਚਾਹੀਦੇ ਹਨ। Dainik Savera ਤੋਂ ਗੁਰਪ੍ਰੀਤ ਸਿੰਘ ਸ਼੍ਰੀ Amritsar ਸਾਹਿਬ।